ਉਹ ਤੂੰ ਆ ਗਿਆ।
ਅਲਖ ਨਿਰੰਜਨ ਗੋਰਖ ਜਾਗਦਾ ਗੁਰੂ ਗੋਰਖਾ ਵੇ ਪੂਰਿਆ ਜੋਗੀਆ।
ਮੇਰਾ
ਫਕੀਰ ਸਾਈਂ ਤੂੰ ਜਿਨ ਸਿਮਰਿਆ ਫਲ ਪਾ ਲਿਆ। ਕਾਹੇ ਦੀ ਝੋਲੀ ਤੇਰਾ ਕਾਹੇ ਦਾ ਪੱਤਣ ਓਏ ਗੁਰੂ ਗੋਰਖਾ ਵੇ ਪੂਰਿਆ ਜੋਗੀਆ। ਫਕੀਰ ਸਾਈਂ ਤੇਰੀ ਕਾਹੇ ਦੀ ਬਾਣੀ ਆਪ ਭੂਤ ਭਇਓ। ਕੱਪੜੇ ਦੀ ਝੋਲੀ ਮੇਰਾ ਤੁੰਬੇ ਦਾ ਪੱਤਣ ਓਏ ਦੁਨੀਆ ਲੋਕੋ ਵੇ ਵੇ ਮੰਡਲਦਾਰੋ ਵੇ। ਮੰਡਲ ਦਿਓ ਰਾਖਿਓ ਮੇਰੀ ਆਖਰੀ ਬਾਣੀ ਆਪ ਭੂਤ ਭਇਓ। ਕੱਪੜੇ ਦੀ ਝੋਲੀ ਮੇਰਾ ਤੁੰਬੇ ਦਾ ਪੱਤਣ ਓਏ ਦੁਨੀਆ ਲੋਕੋ ਵੇ ਵੇ ਮੰਡਲਦਾਰੋ ਵੇ। ਮੰਡਲ ਦਿਓ ਰਾਖਿਓ ਮੇਰੀ ਆਖਰੀ ਬਾਣੀ ਆ।
ਨਾਲੇ ਕਿੱਥੇ ਨੂੰ ਜਾਣਾ।
ਗੁੱਗਿਆ ਜੈਮਲ ਦਿਆ ਵੇ ਚੱਲਿਆ ਜੋਗੀਆਂ ਦਿਆ। ਨੀਲੇ ਘੋੜੇ ਵਾਲਿਆ ਵੇ ਕਿੱਥੇ ਨੂੰ ਧਰਿਆ ਹੈ ਮਾਨ ਬਈਹੂੰ। ਮਾਰੂ ਮਾਰੂ ਮੁਲਕਾਂ ਦੇ ਜੰਗ ਜਿੱਤ ਆ ਗਿਆ।
ਨਾਲੇ
ਅੰਮਾ ਮਾਥਲੇ ਨੀ ਰੁੜਕੀ ਰਾਵਣ ਦੇ। ਮਾਤਾ ਮੇਰੀ ਵੇ ਮਹਿਲਾਂ ਨੂੰ ਆ ਗਿਆ ਨਇਆ ਬਈਹੂੰ। ਕੌਣ ਕੌਣ ਜਿੱਤਿਆ
ਨਾਲੇ ਕੌਣ ਕੌਣ ਹਾਰਿਆ।
ਗੁੱਗਿਆ ਜੈਮਲ ਦਿਆ ਵੇ ਚੱਲਿਆ ਜੋਗੀਆਂ ਦਿਆ। ਨੀਲੇ ਘੋੜੇ ਵਾਲਿਆ ਵੇ ਕਿਹਦੀ ਫੌਜ ਭਜਾਈ ਵਯੂੰ। ਜੌੜੇ ਦਾ ਹਾਰੇ
ਨਾਲੇ ਜੌੜੇ ਦਾ ਹਾਰੇ।
ਅੰਮਾ ਬਾਥਲੇ ਨੀ ਰੁੜਕੀ ਰਾਵਣ ਦੇ। ਹੁਣ ਮਾਤਾ ਮੇਰੀ ਵੇ ਮੁਗਲਾਂ ਦੀ ਫੌਜ ਭਜਾਈ ਵਯੂੰ। ਉਹ ਤਾਂ ਦੋ ਕੱਲਾ ਛਡਾਵੇ।
ਨਾਲੇ
ਗੁੱਗਿਆ ਜੈਮਲ ਦਿਆ ਵੇ ਚੱਲਿਆ ਜੋਗੀਆਂ ਦਿਆ। ਨੀਲੇ ਘੋੜੇ ਵਾਲਿਆ ਵੇ
ਫੌਜ
ਫੌਜ ਭਜਾਈ ਵਯੂੰ।